ਦੋ ਸੌ ਰੁਪਏ, ਦੋ ਸੌ ਰੁਪਏ, ਦੋ ਸੌ ਰੁਪਏ ਦਾ ਕੁੜਤਾ ਪਜਾਮਾ, ਦੋ ਸੌ ਰੁਪਏ ਦਾ ਕੁੜਤਾ ਪਜਾਮਾ ਲੈ ਜਾਓ, ਦੋ ਸੌ ਰੁਪਏ ਦਾ ਕੁੜਤਾ ਪਜਾਮਾ।
ਚੱਕੋ ਗੀਜ਼ਾ ਕਾਟਨ ਦਾ ਕੁੜਤਾ ਪਜਾਮਾ ਪੰਦਰਾਂ ਪੰਦਰਾਂ ਸੌ ਵਾਲਾ, ਚੱਕੋ ਸੱਤ ਸੌ ਰੁਪਏ ਦਾ। ਓਏ ਰੰਗ ਵੀ ਲੈ ਜਾਓ, ਓਏ ਕਲਰ ਵੀ ਲੈ ਜਾਓ, ਚੱਕੋ ਸੱਤ ਸੌ ਰੁਪਏ ਦਾ, ਸੱਤ ਸੌ ਰੁਪਏ ਦਾ ਚੌਦਾਂ ਸੌ ਰੁਪਏ ਦੇ ਦੋ ਕੁੜਤੇ ਪਜਾਮੇ, ਜਿਹੜਾ ਬਾਜ਼ਾਰਾਂ 'ਚ ਚੌਦਾਂ ਚੌਦਾਂ ਸੌ ਦਾ ਮਿਲਦਾ, ਚੱਕੋ ਸੱਤ ਸੌ ਰੁਪਏ ਦਾ, ਨਾ ਬੋਰ ਆਵੇ ਨਾ ਕਲਰ ਫੇਟ ਹੋਵੇ। ਪੇਪਰ ਕਾਟਨ ਦਾ ਕੁੜਤਾ ਪਜਾਮਾ ਬਾਜ਼ਾਰਾਂ 'ਚ ਤਿੰਨ ਤਿੰਨ ਹਜ਼ਾਰ ਦਾ, ਪੰਦਰਾਂ ਸੌ ਰੁਪਏ ਦਾ। ਓਏ ਚੱਕੋ ਵਾਟਰ ਪ੍ਰੂਫ ਕੁੜਤਾ ਪਜਾਮਾ ਬਾਜ਼ਾਰਾਂ 'ਚ ਚਾਰ ਚਾਰ ਹਜ਼ਾਰ ਦਾ, ਚੱਕੋ ਪੰਦਰਾਂ ਸੌ ਰੁਪਏ ਦਾ। ਵਾਈਟ ਰੰਗ
ਉਹ ਦੇਖੋ ਜੀ, ਦੇਖੋ, ਦੁਬਈ ਵਾਲੇ ਕੁੜਤੇ ਪਜਾਮੇ ਆ ਗਏ। ਉਹ ਦੁਬਈ ਦੇ ਸ਼ੇਖ ਜਿਹੜੇ ਕੁੜਤੇ ਪਜਾਮੇ ਪਾਉਂਦੇ, ਉਹ ਵੀ ਆ ਗਏ। ਦੁਬਈ ਤੋਂ ਸਪੈਸ਼ਲ ਕੁੜਤਾ ਪਜਾਮਾ ਆ ਗਿਆ, ਸੌ percent cotton quality, hundred percent United Arab Emirate, Dubai, U A E। ਦੇਖੋ ਦੁਬਈ ਵਾਲੇ ਕੁੜਤੇ ਪਜਾਮੇ ਜਿਹੜੇ ਪੈਂਤੀ ਪੈਂਤੀ ਸੌ ਦੇ ਬਾਜ਼ਾਰ 'ਚ, ਲੈ ਜਾਓ ਗਿਆਰਾਂ ਸੌ ਵੀਹ ਰੁਪਏ ਦੇ ਵਿੱਚ। ਚਾਹੇ ਕੁੜਤਾ ਹੀ ਬਣਾ ਲਓ, ਚਾਹੇ ਸਲਵਾਰ ਸੂਟ ਬਣਾ ਲਓ, ਉਹ ਚਾਹੇ ਪਠਾਨੀ ਸੂਟ ਬਣਾ ਲਓ, ਪਿੰਡਾਂ ਵਾਲੇ ਸਰਪੰਚ, ਪੰਚ, ਲੰਬੜਦਾਰ, ਐਮਐਲਏ, ਮੰਤਰੀ ਸਾਰੇ ਖੁਸ਼ ਕਰ ਦਿਆਂਗੇ। ਵਾਈਟ ਤੋਂ ਬਿਨਾਂ ਤੁਸੀਂ ਲੈਣਾ ਬਲੈਕ ਕੁੜਤਾ ਪਜਾਮਾ, ਉਹ ਸੱਤ ਸੌ ਰੁਪਏ ਦਾ ਕੁੜਤਾ ਪਜਾਮਾ ਦੇ ਰਹੇ ਆ, ਬਲੈਕ ਕਲਰ ਸਿਰਫ ਸੱਤ ਸੌ ਰੁਪਏ। ਇਹਦੇ ਵਿੱਚ ਵੀ ਤੁਹਾਨੂੰ ਬਹੁਤ ਸਾਰੀ ਵੱਖੋ ਵੱਖਰੀ ਕੁਆਲਿਟੀ।
ਕਲਰਾਂ ਦੇ ਵਿੱਚ ਕੱਢ ਦਾਂਗੇ ਚਿੱਪ, ਚਾਹੇ ਲਾਈਟ ਰੰਗ ਚਾਹੇ ਡਾਰਕ ਰੰਗ, ਜਿੰਨੇ ਮਰਜ਼ੀ ਲੈ ਲਓ। ਮਿਲੇਲਣ ਦੇ ਵਿੱਚ, ਮੈਟੀ ਦੇ ਵਿੱਚ, ਗੀਜ਼ਾ ਦੇ ਵਿੱਚ ਟੌਪ ਕਲਾਸ ਦੇ ਰੰਗ ਆ ਗਿਆ। ਚਾਹੇ ਆਫਿਸ ਵਾਸਤੇ ਲੈਣੀਆਂ, ਚਾਹੇ ਘਰ ਪਾਉਣ ਨੂੰ ਲੈਣੀਆਂ, ਟੌਪ ਕਲਾਸ ਦੀਆਂ ਸ਼ਰਟਾਂ ਪਲੇਨ ਵਾਈਟ, ਚਾਹੇ ਚੈੱਕ ਲਾਈਨਿੰਗ ਦੇ ਵਿੱਚ ਲੈਣਾ, ਡੋਬੀ ਦੇ ਵਿੱਚ ਲੈਣਾ, ਤੁਸੀਂ ਡਾਰਕ ਕਲਰ 'ਚ ਲੈਣਾ, ਲਾਈਟ ਕਲਰ 'ਚ ਲੈਣੇ ਆ, ਤਾਂ ਸ਼ਰਟਾਂ ਦੇ ਵਿੱਚ ਬਹੁਤ ਭਾਰੀ ਵੈਰਾਈਟੀ ਆ। ਓਏ ਆਫਰ ਦਸ ਦਿਨਾਂ ਦੀ, ਦਸ ਦਿਨਾਂ ਦੀ ਭਾਰੀ ਆਫਰ ਆ, ਦਸ ਦਿਨਾਂ ਦੀ ਭਾਰੀ ਆਫਰ।
ਆਹ ਦੇਖੋ ਜੀ, ਜਿਹੜੇ ਬਾਜ਼ਾਰਾਂ 'ਚ ਜਾ ਕੇ ਤੁਸੀਂ ਟੂ ਪੀਸ ਕੋਟ ਪੈਂਟ ਲੈਂਦੇ ਹੋ ਦਸ ਦਸ ਹਜ਼ਾਰ, ਬਾਰਾਂ ਬਾਰਾਂ ਹਜ਼ਾਰ ਰੁਪਏ ਦੇ, Matu Shree Dastar Baghapurana ਮੋਗਾ ਰੋਡ ਤੇ ਆ ਜਾਓ। ਓਏ ਦਸ ਦਸ ਹਜ਼ਾਰ ਵਾਲਾ ਟੂ ਪੀਸ ਕੋਟ ਪੈਂਟ ਸਿਰਫ ਉਨੱਤੀ ਸੌ ਪਚਾਨਵੇਂ 'ਚ ਲੈ ਜਾਓ, ਉਹ ਵੀ ਸਿਲਾਈ ਕਰਕੇ। ਉਹ ਸਿਲਾਈ ਕਰਕੇ ਦਵਾਂਗੇ। ਬਾਜ਼ਾਰ 'ਚ ਦਰਜੀ ਤਿੰਨ ਤਿੰਨ ਹਜ਼ਾਰ, ਪੈਂਤੀ ਪੈਂਤੀ ਸੌ ਰੁਪਏ ਸਿਲਾਈ ਲੈ ਲੈਂਦੇ ਆ। ਉਹ ਤੁਸੀਂ ਲੈਣਾ ਥ੍ਰੀ ਪੀਸ ਕੋਟ ਪੈਂਟ, ਦੇਖੋ ਪੂਰਾ ਸ਼ਾਨਦਾਰ ਥ੍ਰੀ ਪੀਸ ਕੋਟ ਪੈਂਟ ਪੰਦਰਾਂ ਹਜ਼ਾਰ, ਸੋਲਾਂ ਹਜ਼ਾਰ ਇਦਾਂ ਬਾਜ਼ਾਰ 'ਚ ਰੇਟ ਮੰਗ ਰਹੇ, ਅਸੀਂ ਸੈਂਤੀ ਸੌ ਸੱਠ ਦੇ ਵਿੱਚ ਦਵਾਂਗੇ ਥ੍ਰੀ ਪੀਸ ਕੋਟ ਪੈਂਟ ਆਪਣੇ ਕੋਲ।
ਬਾਈ ਜੀ ਰੰਗਾਂ ਵਿੱਚ ਜੇ ਚਿੱਪ ਕੱਢ ਦਾਂਗੇ। ਆਹ ਕੱਪੜਾ ਚੈੱਕ ਕਰ ਲਓ, ਆਹ ਚੈੱਕ ਕਰੋ, ਇਦਾਂ ਰੈਡੀ ਕਰਕੇ ਡੰਮੀ ਦਵਾਂਗੇ। ਉਦੋਂ ਗੱਲ ਚਾਹੇ ਟੂ ਪੀਸ ਬਣਾ ਲਓ, ਚਾਹੇ ਥ੍ਰੀ ਪੀਸ ਬਣਾ ਲਓ, ਰੰਗਾਂ ਵਿੱਚ ਹੀ ਚੈੱਕ ਕਰੋ ਭਾਜੀ, ਲਾਈਟ ਡਾਰਕ ਜਿੱਦਾਂ ਦੇ ਮਰਜ਼ੀ ਰੰਗ ਬਣਾ ਲਓ। ਔਰ ਕੱਪੜੇ ਦੀ ਕੁਆਲਿਟੀ ਮੈਂ ਕਹਿੰਦਾ ਭਾਜੀ ਮੂੰਹੋਂ ਬੋਲਦਾ ਕੱਪੜਾ, ਮੂੰਹੋਂ। ਕੁਆਲਿਟੀ ਚੈੱਕ ਕਰਵਾ ਦਿਓ, ਪਟਾਖੇ ਪਾ ਕੇ ਦਿਖਾ ਦਿਓ ਅੱਜ ਕਰਾਂ ਦੀ ਵੀ ਜ਼ਬਰਦਸਤ।
ਦੇਖੋ ਜੀ, ਰੰਗ ਤੁਹਾਨੂੰ ਲਾਈਟ ਵੀ ਮਿਲ ਜਾਣੇ ਆ, ਰੰਗ ਤੁਹਾਨੂੰ ਡਾਰਕ ਵੀ ਮਿਲ ਜਾਣੇ ਆ। ਬਾਈ ਜੀ, ਇਦੋਂ ਉੱਪਰਲੀ ਲਗਜ਼ਰੀ ਵੈਰਾਈਟੀ ਵੀ ਦਿਖਾ ਦਿਓ ਹਨਾ।
ਬਿਲਕੁਲ ਕੋ ਪੰਤਾਲੀ ਸੌ ਰੁਪਏ ਦਾ ਕੋਟ ਪੈਂਟ ਸੀ ਕੇ ਦਿੰਨੇ ਆ, ਕੋਈ ਪੰਜ ਹਜ਼ਾਰ ਦਾ, ਕੋਈ ਛੇ ਹਜ਼ਾਰ ਦਾ ਸੀ ਕੇ ਦਿੰਨੇ ਆ। ਹੁਣ ਗੱਲ ਕਰ ਲਓ, ਜੇ ਤੁਸੀਂ ਸੀਆਰਾਮ ਦਾ ਕੋਟ ਪੈਂਟ ਲੈਣਾ, ਜੇ ਤੁਸੀਂ ਚਾਹੁੰਦੇ ਹੋ ਰੇਮੰਡ ਦਾ ਕੋਟ ਪੈਂਟ ਲੈਣਾ, ਬਾਜ਼ਾਰਾਂ ਦੇ ਵਿੱਚ ਇਹਨਾਂ ਦਾ ਰੇਟ ਕੀ ਆ ਪਤਾ ਕਰ ਲਓ, ਪੰਜ ਪੰਜ ਛੇ ਛੇ ਹਜ਼ਾਰ ਸਮਾਈ ਆ ਤੇ ਪੰਦਰਾਂ ਪੰਦਰਾਂ ਹਜ਼ਾਰ ਦਾ ਕੱਪੜਾ, ਪੱਚੀ ਹਜ਼ਾਰ 'ਚ ਕੋਟ ਪੈਂਟ ਪੈਂਦਾ। ਪਰ ਓਰੀਜਨਲ ਰੇਮੰਡ ਦਾ ਕੋਟ ਪੈਂਟ ਅੱਠ ਹਜ਼ਾਰ ਦੇ ਵਿੱਚ ਸੀ ਕੇ ਦੇ ਦਿੰਨੇ ਆ।
ਕੋ ਡਿਜ਼ਾਈਨਿੰਗ ਦੀ ਕਮੀ ਕੋਈ ਨਹੀਂ। ਚਾਹੇ ਤੁਸੀਂ ਕੋਟ ਪੈਂਟ ਲੈਣੇ ਆ, ਤੁਸੀਂ ਆਪਣੀ ਵਾਈਫ ਦੇ ਨਾਲ ਮੈਚ ਕਰਨਾ, ਚਾਹੇ ਤੁਸੀਂ ਕੰਟਰਾਸਟ ਦੇ ਵਿੱਚ ਬਣਾਉਣੇ ਆ, ਮਤਲਬ ਉਹ ਚੀਜ਼ ਦਵਾਂਗੇ ਜਿਹੜੀ ਕਿਤੋਂ ਮਿਲਣੀ ਨਹੀਂ, ਹਸਬੈਂਡ ਵਾਈਫ ਦੀ ਮੈਚਿੰਗ ਕਰਕੇ। ਮਤਲਬ ਹਰ ਇੱਕ ਚੀਜ਼, ਚਾਹੇ ਪਿੰਡਾਂ ਵਾਲੇ ਮੁੰਡੇ ਆ ਜਾਓ, ਚਾਹੇ ਸ਼ਹਿਰਾਂ ਵਾਲੇ ਭਰਾ ਸਾਡੇ ਆ ਜਾਣ, ਸਾਰਿਆਂ ਲਈ ਟੌਪ ਦੀ ਲਗਜ਼ਰੀ ਵੈਰਾਈਟੀ ਅਸੀਂ ਦਵਾਂਗੇ।
ਦੇਖੋ ਜੀ, ਸ਼ੇਰਵਾਨੀਆਂ ਚੈੱਕ ਕਰ ਲਓ ਟੌਪ ਕਲਾਸ ਦੀਆਂ, ਜਿਹੜਾ ਬਾਜ਼ਾਰਾਂ ਦੇ ਵਿੱਚ ਦਸ ਦਸ ਬਾਰਾਂ ਬਾਰਾਂ ਹਜ਼ਾਰ ਰੈਂਟ ਤੇ ਤੀਹ ਤੀਹ ਚਾਲੀ ਚਾਲੀ ਹਜ਼ਾਰ ਦੀ ਸ਼ੇਰਵਾਨੀ ਸਾਡੇ ਕੋਲ ਪੈਂਹਠ ਸੌ ਰੁਪਏ ਦੇ ਵਿੱਚ ਰੈਡੀ ਕਰਕੇ ਲੈ ਜਾਓ। ਰੰਗ ਕਲਰ ਆਪਦੀ ਪਸੰਦ ਦਾ ਬਣਾ ਲਓ, ਡਿਜ਼ਾਈਨ ਆਪਦੀ ਪਸੰਦ ਦਾ ਬਣਾ ਲਓ, ਤੁਸੀਂ ਫਿਨਿਸ਼ਿੰਗ ਚੈੱਕ ਕਰ ਲਓ। ਹੁਣ ਤੁਸੀਂ ਕੁੜਤੇ ਚੈੱਕ ਕਰ ਲਓ, ਕੁੜਤੇ ਯੈਲੋ, ਚਾਹੇ ਤੁਸੀਂ ਬਲੈਕ ਲੈਣੇ ਆ, ਚਾਹੇ ਗੋਲਡ ਦੇ ਵਿੱਚ ਲੈਣੇ ਆ, ਚਾਹੇ ਤੁਸੀਂ ਜਾਗੋ ਪਾਰਟੀਆਂ ਵਾਸਤੇ ਆ ਯੈਲੋ ਕਲਰ ਦੀ ਥੀਮ ਬਣਾਉਣੀ ਆ, ਭਾਜੀ ਤੁਸੀਂ ਵੈਰਾਈਟੀ ਚੈੱਕ ਕਰ ਲਓ। ਮੈਂ ਕਹਿੰਦਾ ਚੰਡੀਗੜ੍ਹ, ਮੋਹਾਲੀ, ਦਿੱਲੀ ਤੱਕ ਘੁੰਮਿਆ ਉਹ ਉਹ ਵੈਰਾਈਟੀ ਤੁਹਾਨੂੰ ਕਿਤੇ ਨਹੀਂ ਮਿਲਣੀ ਜੋ Matu Shree Dastar ਤੇ ਮਿਲ ਜਾਣੀ ਆ। ਸਭ ਤੋਂ ਵੱਡਾ ਫਾਇਦਾ ਕੀ ਭਾਜੀ, ਇੱਥੇ ਟੇਲਰਿੰਗ, ਇੱਥੇ ਕੱਪੜਾ ਲਓ, ਟੌਪ ਕਲਾਸ ਦੀਆਂ ਚੀਜ਼ਾਂ, ਕਿਸੇ ਚੀਜ਼ ਦੀ ਭਾਜੀ ਇੱਥੇ ਕਮੀ ਕੋਈ ਨਹੀਂ ਹੈਗੀ।
ਸੋ ਚਾਹੇ ਤੁਸੀਂ ਲੈਣੇ ਕੁੜਤੇ ਪਜਾਮੇ, ਤੁਸੀਂ ਲੈਣੇ ਕੋਟ ਪੈਂਟ, ਬਲੇਜ਼ਰ, ਬਾਸਕਟ, ਸ਼ੇਰਵਾਨੀਆਂ, ਆ ਜਾਓ Matu Shree Dastar, Baghapurana Moga road, number screen ਤੇ ਹੈਗਾ।
ਦੇਖੋ ਜੀ, ਟੇਲਰ ਸਾਡੇ ਕੋਲ ਟੌਪ ਕਲਾਸ ਆ, ਫਿਨਿਸ਼ਿੰਗ ਤੁਸੀਂ ਦੇਖ ਲਓ ਸਵਾਈ ਕੱਪੜੇ ਦੀ ਆ। ਹੁਣ ਤੁਸੀਂ ਆ ਕੁੜਤਾ ਪਜਾਮੇ ਦੀ ਜਿਹੜੀ ਆਫਰ ਸਾਡੀ ਲਾਈ ਆ, ਹਜ਼ਾਰ ਰੁਪਏ ਦੇ ਪੰਜ, ਪੂਰੇ ਪੰਜਾਬ ਚੋਂ ਨਹੀਂ ਤੁਹਾਨੂੰ ਮਿਲਣਾ। ਇਹ ਕੁੜਤੇ ਪਜਾਮੇ ਦਾ ਫਾਇਦਾ ਲੈ ਲਓ, Baghapurana ਮੋਗਾ ਰੋਡ ਤੇ ਆ ਜਾਓ। ਕੋਟ ਪੈਂਟ, ਕੁੜਤੇ ਪਜਾਮੇ, ਸ਼ੇਰਵਾਨੀਆਂ, ਬਾਸਕਟ ਹੈਗੀਆਂ, ਪਰ ਲੇਡੀ ਸੂਟ ਜਿੱਥੇ ਅਸੀਂ ਸੂਟ ਦੇ ਰਹੇ ਹਾਂ, ਪਲਾਜੋ ਸੂਟ ਸੌ ਰੁਪਏ ਦਾ, ਪੱਚੀ ਰੁਪਏ ਦੁਪੱਟਾ, ਢਾਈ ਸੌ ਰੁਪਏ ਦੀ ਚਾਦਰ ਤੇ ਢਾਈ ਸੌ ਰੁਪਏ ਦਾ ਆਲ ਓਵਰ ਪੰਜ ਮੀਟਰ ਸੂਟ, ਜਿਹੜਾ ਬਾਜ਼ਾਰਾਂ 'ਚ ਪੰਜ ਪੰਜ ਸੌ ਦਾ ਮਿਲਦਾ।
ਸੋ ਚਾਹੇ ਤੁਸੀਂ ਸੂਟ ਲੈਣੇ ਆ, ਚਾਹੇ ਤੁਸੀਂ ਕੋਟ ਪੈਂਟ, ਕੁੜਤੇ ਪਜਾਮੇ ਲੈਣੇ ਆ, ਛੇਤੀ ਆ ਜਾਓ, ਬਹੁਤ ਵੱਡੇ ਫਾਇਦੇ। Matu Shree Dastar, Baghapurana Moga ਰੋਡ ਤੁਹਾਡੇ ਘਰ ਆ। ਨੰਬਰ ਸਕਰੀਨ ਤੇ ਆ, ਤੁਸੀਂ ਕੋਈ ਜਾਣ ਕੇ ਲੈਣ, ਤੁਸੀਂ ਕਾਲ ਕਰ ਸਕਦੇ।